ਤੁਹਾਡੀਆਂ ਵੀ ਨਾੜੀਆਂ ਇਦਾਂ ਹਰੀਆਂ ਹਰੀਆਂ ਜਾਂ ਲਾਲ ਲਾਲ ਦਿਖਣ ਲੱਗ ਗਈਆਂ ਨੇ, ਤਾਂ ਅੱਜ ਵਾਲੀ ਵੀਡੀਓ ਤੁਹਾਡੇ ਲਈ ਹੈ। ਇਸ ਤੋਂ ਆਪਾਂ ਨੂੰ ਡੀਪ ਵੇਨ ਥ੍ਰੋਮਬੋਸਿਸ, DVT ਔਰ ਜਾਂ ਫਿਰ ਕਹਿ ਲਓ ਵੈਰੀਕੋਜ਼ ਵੇਨਸ ਬਣ ਸਕਦੀਆਂ ਨੇ। ਆਪਾਂ ਕੰਮ ਤੇ ਜਾਂਦੇ ਆ, ਕੰਮ ਤੋਂ ਆਉਂਦੇ ਆ, ਥੱਕੇ ਹੁੰਨੇ ਆ, ਆਪਾਂ ਨੂੰ ਲੱਗਦਾ ਵੀ ਲੱਤਾਂ ਤਾਂ ਦੁਖਦੀਆਂ ਨੇ ਵੀ ਆਪਣੇ ਕੰਮ ਕੀਤਾ ਹੈ ਔਰ ਆਪਾਂ ਨੂੰ ਤਾਂ ਕਰਕੇ ਥਕਾਵਟ ਹੈ, ਸਵੇਰੇ ਉੱਠ ਕੇ ਆਪਾਂ ਕੰਮ ਤੇ ਚਲੇ ਜਾਵਾਂਗੇ, ਲੱਤਾਂ ਠੀਕ ਹੋ ਜਾਣਗੀਆਂ। ਇਦਾਂ ਹੁੰਦਾ ਵੀ ਰਹਿੰਦਾ ਹੈ, ਪਰ ਹੌਲੀ ਹੌਲੀ ਪੂਅਰ ਸਰਕੂਲੇਸ਼ਨ, ਮਾਸਪੇਸ਼ੀਆਂ ਦੀ ਕਮਜ਼ੋਰੀ, ਮਸਲ ਵੀਕਨੈਸ ਕਰਕੇ ਇਹ ਚੀਜ਼ ਵੈਰੀਕੋਜ਼ ਨਾੜੀਆਂ ਬਣ ਜਾਂਦੀਆਂ ਨੇ, DVT ਬਣ ਜਾਂਦੀਆਂ ਨੇ, ਬਹੁਤ ਵੱਡੀਆਂ ਸਮੱਸਿਆਵਾਂ ਬਣ ਜਾਂਦੀਆਂ ਨੇ। ਸੋ ਅਗਰ ਤੁਸੀਂ ਇਹ ਸਾਰੀਆਂ ਸਮੱਸਿਆਵਾਂ ਤੋਂ ਬਚਣਾ ਚਾਹੁੰਦੇ ਹੋ ਤਾਂ ਅੱਜ ਵਾਲੀਆਂ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ। ਤੁਸੀਂ ਵੈਰੀਕੋਜ਼ ਨਾੜੀਆਂ ਨੂੰ ਅੱਗੇ ਵਧਣ ਤੋਂ ਰੋਕ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਜਿਹੜੀ ਆਪਾਂ ਕਸਰਤ ਕਰਨੀ ਹੈ, ਉਹ ਆਪਾਂ ਕੁਰਸੀ ਤੇ ਬੈਠ ਕੇ ਕਰਾਂਗੇ ਔਰ ਟੋ ਆਫ, ਜਿਹੜੇ ਆਪਣੇ ਪੈਰਾਂ ਦੇ ਅੰਗੂਠੇ, ਇਹਨਾਂ ਨੂੰ ਹਵਾ ਚੱਕਾਂਗੇ, ਅੱਡੀਆਂ ਥੱਲੇ, ਇਦਾਂ ਉੱਪਰ, 1, 2, 3, ਇਦਾਂ ਤੁਸੀਂ 12 ਵਾਰੀ ਕਰਨਾ ਔਰ ਇਸ ਦੇ 3 ਸੈੱਟ ਲਾਉਣੇ। ਹੋਗੀ ਪਹਿਲੀ ਕਸਰਤ। ਦੂਜੀ ਕਸਰਤ ਦੇ ਵਿੱਚ ਕੀ ਕਰਾਂਗੇ? ਅੱਡੀਆਂ ਉੱਪਰ ਚੱਕਾਂਗੇ, ਪੈਰ ਜਿਹੜੇ ਅੰਗੂਠੇ ਅੱਗੇ ਰਹਿਣਗੇ, ਅੱਡੀਆਂ ਉੱਪਰ, 1, 2, 3, ਇਹ ਵੀ 12 ਵਾਰੀ, ਇਸ ਦੇ ਵੀ ਤੁਸੀਂ 3 ਸੈੱਟ ਲਾਉਣੇ ਆ। ਤੀਜੀ ਕਸਰਤ, ਕੁਰਸੀ ਦੇ ਢੋਲ ਲਾ ਕੇ ਬੈਠ ਜਾਣਾ, ਲੱਤ ਉੱਪਰ ਚੱਕ ਕੇ ਐਂਕਲ ਟੋ ਪੰਪਸ ਕਰਾਂਗੇ। ਇਸ ਦੇ ਵੀ ਗਿਣ ਕੇ ਪੂਰੇ 12 ਵਾਰੀ ਦੇ 3 ਸੈੱਟ ਲਾਉਣੇ ਆ ਔਰ ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨੀ ਆ। ਇਹ ਹੋ ਗਈ ਤੀਜੀ ਕਸਰਤ। ਚੌਥੀ ਕਸਰਤ ਤੁਸੀਂ ਕੀ ਕਰੋਗੇ? ਆਪਣੇ ਕਾਫ, ਮਤਲਬ ਪਿੰਜਣੀ ਨੂੰ ਹਵਾ ਚੱਕਣਾ, ਇਦਾਂ ਕਰਕੇ heel raise exercise, calf raise ਵੀ ਕਹਿ ਦਿੰਦੇ ਆ, ਹੀਲ ਰੇਜ਼ ਵੀ ਕਹਿ ਦਿੰਦੇ ਆ। ਇਸ ਨੂੰ ਤੁਸੀਂ ਕੀ ਕਰਨਾ? 2 ਸੈਕਿੰਡ ਹੋਲਡ ਰੱਖ ਕੇ ਥੱਲੇ ਲੈ ਕੇ ਜਾਣੀ ਆ ਅੱਡੀ। ਧਿਆਨ ਨਾਲ ਦੇਖੋ, 1, 2, 1, 2, 1, 2 ਔਰ ਇਸ ਦੇ ਵੀ ਤੁਸੀਂ 12 ਵਾਰੀ ਕਰਨਾ, ਤਿੰਨ ਸੈੱਟ ਲਾਉਣੇ ਆ। ਉਸ ਤੋਂ ਅਗਲੀ ਕਸਰਤ ਹੋਗੀ ਸਕੁਐਟ ਐਕਸਰਸਾਈਜ਼। ਸਕੁਐਟ ਐਕਸਰਸਾਈਜ਼, ਇੱਕ ਕੁਰਸੀ ਰੱਖ ਲਈ, ਹਲਕਾ ਜਿਹਾ ਥੱਲੇ ਜਾਣਾ, ਫਿਰ ਵਾਪਸ, ਹਲਕਾ ਜਿਹਾ ਥੱਲੇ ਜਾਣਾ, ਫਿਰ ਵਾਪਸ। ਸਕੁਐਟ ਹਮੇਸ਼ਾ ਸਰਕੂਲੇਸ਼ਨ ਲਈ ਜ਼ਿਆਦਾ ਥੱਲੇ ਨਹੀਂ ਜਾਵਾਂਗੇ, ਥੋੜਾ ਜਿਹਾ ਥੱਲੇ ਜਾਵਾਂਗੇ, ਕੁਰਸੀ ਦੀ ਮਦਦ ਲੈ ਕੇ ਇਦਾਂ ਆਪਾਂ ਕਰਾਂਗੇ ਔਰ ਫਿਰ ਵਾਪਸ। ਇਸ ਦੇ ਤੁਸੀਂ 12 ਵਾਰੀ ਕਰਨਾ ਔਰ ਤਿੰਨ ਸੈੱਟ ਲਾਉਣੇ। ਉਸ ਤੋਂ ਅਗਲੀ ਕਸਰਤ ਕੀ ਕਰੋਗੇ? ਦੀਵਾਰ ਦੇ ਨਾਲ ਲੱਤਾਂ ਹਵਾ 'ਚ ਰੱਖਣੀਆਂ ਨੇ। ਆਪਾਂ ਕੀ ਕਰਾਂਗੇ? ਦੋਨੋਂ ਲੱਤਾਂ ਆਪਾਂ ਦੀਵਾਰ ਦੇ ਨਾਲ ਲਾ ਦੇਣੀਆਂ ਨੇ। ਕੋਸ਼ਿਸ਼ ਕਰਨਾ ਵੀ 5 ਮਿੰਟ ਲੱਤਾਂ ਹਵਾ 'ਚ ਰਹਿਣ ਔਰ ਫਿਰ ਵਾਪਸ। ਸਾਰੀਆਂ ਕਸਰਤਾਂ ਕਰੋ ਔਰ ਰਾਤ ਨੂੰ ਸੌਣ ਵੇਲੇ ਦੋਨਾਂ ਲੱਤਾਂ ਦੇ ਨੀਚੇ ਸਰਾਣਾ ਰੱਖੋ ਤਾਂ ਕਿ ਸਰਕੂਲੇਸ਼ਨ, ਜਿਹੜੀ ਸੋਜਿਸ਼ ਆਉਂਦੀ ਹੈ, ਉਹ ਘਟ ਜਾਵੇ ਔਰ ਸਰਕੂਲੇਸ਼ਨ ਵਧੀਆ ਚੱਲਦਾ ਰਹੇ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਏਗੀ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ।